ਸ਼ੰਕੇ ਛੁਪੇ ਸੀ ਰੱਖੇ ਉਹਨਾਂ ਦੇ ਅਗਾੜੀ ਵੀ ਤੁਸੀਂ ਜਿਹੜੇ ਸੈਕਸ਼ਨ ਦੇ ਵਿੱਚ ਪਾਸ ਕਰ ਰਹੇ ਜੇ, ਇਹ ਸੈਕਸ਼ਨ ਕੀ ਰਾਸ਼ਟਰਪਤੀ ਦੇ ਸਾਈਨ ਕਰਨ ਤੋਂ ਬਾਅਦ ਕੀ ਪੰਜਾਬ ਨੂੰ ਫਾਇਦਾ ਦਊਗਾ? ਉਹਨਾਂ ਨੇ ਆਪਣੇ ਤੌਰ ਤੇ ਦਾਅਵੇ ਕੀਤੇ ਨੇ। ਮੈਂ ਪੂਰਾ ਦਾਅਵਾ ਕਰਦਾ ਵੀ ਜੇ ਗਵਰਨਰ ਸਾਹਿਬ ਸਾਈਨ ਕਰ ਦੇਣਗੇ ਤਾਂ ਪੰਜਾਬ ਦੇ ਹੱਕ 'ਚ ਭੁਗਤੂਗਾ, ਜੇ ਰਾਸ਼ਟਰਪਤੀ ਜੀ ਸਾਈਨ ਕਰ ਦੇਣਗੇ ਤੇ ਇਹ ਸਾਡੇ ਪੂਰੇ ਕਾਨੂੰਨ ਲਾਗੂ ਹੋ ਜਾਊਗਾ। ਅਸੀਂ ਸੁਪਰੀਮ ਕੋਰਟ ਵਾਲੀ ਗੱਲ ਪੁੱਛੀ ਵੀ ਜੇ ਸੁਪਰੀਮ ਕੋਰਟ ਕੋਲ ਜਾਵੇ, ਫਿਰ ਉਹਦੇ 'ਚ ਉਹ ਕਹਿੰਦੇ ਵੀ ਇਹ ਟਕਰਾਵਾਂ ਹੋ ਜਾਊਗਾ, ਇਹ ਗੱਲਾਂ ਆਈਆਂ। ਅਸੀਂ ਕੁਝ ਲਿਖਤੀ ਖਰੜਾ ਲੈ ਕੇ ਆਏ ਸੀ, ਉਹ 'ਚ ਦੋ ਤਿੰਨ ਸਾਡੀਆਂ ਤਿਆਰੀ ਕਰਨ ਵਾਲੀਆਂ ਚੀਜ਼ਾਂ ਰਹਿ ਗਈਆਂ। ਅਸੀਂ ਉਹਨੂੰ ਕਿਹਾ ਵੀ ਅਸੀਂ ਲਿਖਤੀ ਤੁਹਾਨੂੰ ਦਿੰਦੇ ਹਾਂ। ਸਾਡੇ ਸ਼ੰਕੇ ਹਾਲੇ ਵੀ ਬਰਕਰਾਰ ਨੇ, ਠੀਕ ਆ। ਉਸ ਹਿਸਾਬ ਨਾਲ ਅਸੀਂ ਨਹੀਂ ਕਹਿ ਸਕਦੇ ਸੈਟੀਸਫਾਈਡ ਹੋ ਗਏ ਆ, ਪਰ ਉਹਨਾਂ ਆਪਣੇ ਤੌਰ ਤੇ ਸੈਟੀਸਫਾਈ ਕਰਨ ਦੀ ਯਤਨ ਕੀਤਾ। ਉਹਨਾਂ ਇਹ ਵੀ ਕਿਹਾ ਵੀ ਜੇ ਕੋਈ ਸਾਡੇ ਕਾਨੂੰਨ ਦੇ ਵਿੱਚ ਤਰੁੱਟੀ ਰਹਿ ਜੂਗੀ, ਤੁਸੀਂ ਸਾਨੂੰ ਨੋਟ ਕਰਾਓਗੇ ਤੇ ਅਸੀਂ ਇਹਦੇ ਬਾਰੇ ਸੋਚਾਂਗੇ, ਗੱਲ ਕਰਾਂਗੇ ਵੀ ਇਹਨੂੰ ਸਹੀ ਕਰੀਏ। ਤੇ ਇਨ ਫਿਊਚਰ ਅਸੀਂ ਆਪ ਦਾ ਲਿਖਤੀ ਲੀਗਲ ਦਸਤਾਵੇਜ਼ ਇਹਦੇ ਚ ਹੋਰ ਸਾਡੀਆਂ ਕੋਈ ਹਨ, ਉਹ ਬਣਾ ਕੇ ਆਪਣੇ ਉਧਰ ਵਕੀਲਾਂ ਨਾਲ ਪੂਰੀ ਰਾਏ ਕਰਕੇ ਆਪਣੀ ਜਥੇਬੰਦੀ ਵੱਲੋਂ ਦਾਂਗੇ ਵੀ ਸਾਨੂੰ ਆਹ ਲੱਗਦਾ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਥੋਂ ਆਸ ਵੀ ਰੱਖਦੇ ਹਾਂ ਵੀ ਜਿਹੜਾ ਲੀਗਲ ਪੁਆਇੰਟ ਆਫ View ਆ ਪੰਜਾਬ ਦੇ ਅਟਾਰਨੀ ਜਨਰਲ, ਉਹਦੇ ਤੇ ਸਾਨੂੰ ਕੋਈ ਭਾਵੇਂ ਅਨਆਫੀਸ਼ੀਅਲ ਲਿਖ ਕੇ ਘੱਲ ਦੇਣ ਸਾਨੂੰ ਵੀ ਸਾਡੀ ਆਹ ਵਿਆਹ, ਚੱਲ ਲਿਖਤੀ ਨਹੀਂ ਦੇ ਸਕਦੇ ਸਾਨੂੰ, ਅਨਆਫੀਸ਼ੀਅਲ ਲਿਖ ਕੇ ਘੱਲਣ ਵੀ ਆਹ ਆ, ਤੇ ਅਸੀਂ ਘੱਟੋ ਘੱਟ ਇਸ ਪੱਖ ਤੋਂ ਸੰਤੁਸ਼ਟ ਹੋ ਸਕੀਏ। ਸੋ ਕੁੱਲ ਮਿਲਾ ਕੇ ਸਾਡੇ ਜਿਹੜੇ ਮਨਾਂ 'ਚ ਅਜੇ ਵੀ ਸ਼ੰਕੇ ਜੁੜੇ ਦੇ, ਉਹ ਜਿਉਂ ਦੇ ਤਿਉਂ ਖੜੇ ਆ।
ਨਹੀਂ, ਪਰ ਪੰਧੇਰ ਸਾਹਿਬ, ਤੁਸੀਂ ਕਿਹਾ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਲਿਖ ਕੇ ਦੇ ਦਿਓ, ਜੇ ਕੋਈ ਸੋਧ ਕਰਨੀ ਕਰ ਲਾਂਗੇ। ਇਹਦਾ ਮਤਲਬ ਸੋਧ ਕਰਨ ਲਈ ਤਿਆਰ ਨੇ, ਫਿਰ ਵਿਧਾਨ ਸਭਾ ਸੱਦੀ ਜਾਊਗੀ?
ਆ ਨਹੀਂ, ਇਹ ਤਾਂ ਜੀ ਉਹਨਾਂ ਦਾ ਵਿਸ਼ਾ ਵਾ, ਨਾ ਇਸ ਟੌਪਿਕ ਤੇ ਕੋਈ ਗੱਲ ਹੋਈ ਐਂ ਕਹੀਏ ਵੀ ਹੋ ਗਈ ਆ। ਸਵਾਲ ਹੈ ਵੀ ਜਿਹੜੇ ਸਾਨੂੰ ਸ਼ੰਕੇ ਹੋਣਗੇ, ਅਨਆਫੀਸ਼ੀਅਲੀ ਉਹ ਲਿਖ ਕੇ ਦੇ ਦੇਣ, ਘੱਟੋ ਘੱਟ ਅਸੀਂ ਤਾਂ ਸੰਤੁਸ਼ਟ ਹੋਵਾਂਗੇ। ਅਸੀਂ ਤੁਹਾਡੇ ਰਾਹੀਂ ਲੋਕਾਂ ਤੱਕ ਗੱਲ ਆਪਦੀ ਘੱਲਾਂਗੇ। ਸਾਡਾ।